ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਵਲੌਗ ਮੇਰਾ ਹੈਗਾ ਆ ਆਟੇ ਦੇ ਘਰ ਜਿਹੜੇ ਅਸੀਂ ਬਣਾ ਕੇ ਬਿਸਕਿਟ ਖਾਂਦੇ ਆ, ਅੱਜ ਅਸੀਂ ਉਹ ਤੁਹਾਡੇ ਨਾਲ ਮਿਲ ਕੇ ਬਣਾਵਾਂਗੇ। ਬਹੁਤ ਵਧੀਆ ਟੇਸਟੀ, ਤੇ ਘਰ ਦੇ ਵਿੱਚ ਬਣਾਉਂਦੇ ਹੁੰਦੇ ਆ ਨਾ, ਬੀਬੀਆਂ ਆਪਣੀਆਂ ਬਣਾਉਂਦੀਆਂ ਆ ਜਾਂ ਅਸੀਂ ਬਾਹਰੋਂ ਬਣਾਉਂਦੇ ਆ। ਆ ਰੱਖੜੀ ਦੇ ਉੱਤੇ ਵੀ ਸੰਧਾਰਾ ਦਿੰਦੇ ਆ ਨਾ ਕੁੜੀਆਂ ਨੂੰ, ਤੇ ਉਹ ਅਸੀਂ ਬਾਹਰੋਂ ਬਣਾ ਕੇ ਪੀਪੇ ਵਾਲੇ ਬਿਸਕਿਟ ਜਿਹਨੂੰ ਕਹਿੰਦੇ ਆ, ਹਨਾ, ਉਹਦੀ ਅੱਜ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਬਣਾ ਪਾਉਂਦੇ ਆ ਕਿ ਨਹੀਂ, ਇਸ ਇਸ ਮਿਸ਼ਨ ਦੇ ਵਿੱਚ ਅਸੀਂ ਸਕਸੈਸਫੁਲ ਹੁੰਨੇ ਜਾਂ ਨਹੀਂ। ਤੇ ਚਲੋ ਜੀ, ਮਿਲ ਕੇ ਤੁਹਾਡੇ ਨਾਲ ਬਣਾਉਂਦੇ ਆ। ਜਿੱਥੇ ਮੈਨੂੰ ਨਹੀਂ ਪਤਾ ਲੱਗੇਗਾ ਉੱਥੇ ਮੈਨੂੰ ਤੁਸੀਂ ਜ਼ਰੂਰ ਦੱਸਣਾ ਕਮੈਂਟ ਕਰਕੇ। ਤੁਸੀਂ ਕਮੈਂਟ ਕਰਦੇ ਤਾਂ ਹੁੰਦੇ ਨਹੀਂ ਜੇ, ਬਟ ਫਿਰ ਵੀ ਮੈਨੂੰ ਜਿੱਥੇ ਮੇਰੀ ਗਲਤੀ ਹੋਏਗੀ ਤੁਸੀਂ ਮੈਨੂੰ ਜ਼ਰੂਰ ਦੱਸਣਾ ਵੀ ਕਿਵੇਂ ਬਣਦੇ ਆ। ਬਾਕੀ ਕੋਸ਼ਿਸ਼ ਮੇਰੀ ਪੂਰੀ ਰਹੇਗੀ ਕਿ ਮੈਂ ਇਸ ਮਿਸ਼ਨ ਦੇ ਵਿੱਚ ਸਕਸੈਸਫੁਲ ਹੋਵਾਂ। ਓਕੇ ਜੀ, ਉਹਦੇ ਵਾਸਤੇ ਅਸੀਂ ਲਿਆ ਹੋਇਆ ਆ ਕੱਪ ਦੇ ਵਿੱਚ ਦੁੱਧ ਵੀ ਲਿਆ ਹੋਇਆ ਮੈਂ, ਜਿੰਨਾ ਸਾਨੂੰ ਚਾਹੀਦਾ ਹੋਏਗਾ ਪਾਵਾਂਗੇ। ਤੇ ਇੱਕ ਕਟੋਰੀ ਮੈਂ ਛੋਟੀ ਲਈ ਹੋਈ ਹੈ ਜੀ ਆਟੇ ਦੀ, ਤੇ ਅਸੀਂ ਲਈ ਹੋਈ ਹੈ ਇੱਥੇ ਹਾਫ ਕਟੋਰੀ ਜਿਹੜੀ ਹੈ ਚੀਨੀ ਦੀ। ਠੀਕ ਹੈ, ਇਹਦੇ ਵਿੱਚ ਚੀਨੀ ਪਾ ਲਾਂਗੇ ਅਸੀਂ। ਇਸ ਤਰ੍ਹਾਂ ਅਸੀਂ ਚੀਨੀ ਪਾ ਲਈ। ਤੇ ਇਹਦੇ 'ਚ ਇਹ ਮੈਂ ਲਿਆ ਹੋਇਆ ਜੀ ਕ੍ਰਸ਼ ਕੀਤਾ ਹੋਇਆ ਨਾਰੀਅਲ, ਇਹ ਵੀ ਅਸੀਂ ਪਾ ਰਹੇ ਹਾਂ, ਜਿੱਦਾਂ ਕਿ ਕੋਕੋਨਟ ਬਿਸਕਿਟ ਬਣ ਜਾਣਗੇ ਫਿਰ ਆਪਣੇ ਨਾ। ਤੇ ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਜੀ ਹਲਕਾ ਜਿਹਾ ਬੇਕਿੰਗ ਪਾਊਡਰ ਪਾ ਰਹੀ ਮੈਂ, ਬਿਲਕੁਲ ਦੇਖ ਲਓ ਹਲਕਾ ਜਿਹਾ ਪਾ ਰਹੀ ਹਾਂ, ਜ਼ਿਆਦਾ ਨਹੀਂ। ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਜੀ ਦੇਸੀ ਘਿਓ, ਇਹਨੂੰ ਥੋੜ੍ਹਾ ਜਿਹਾ ਮਿਕਸ ਕਰ ਲਈਏ। ਚਲੋ ਹੁਣ ਅਸੀਂ ਇਹਦੇ 'ਚ ਪਾਵਾਂਗੇ ਦੇਸੀ ਘਿਓ, ਜਿਹਦੇ ਨਾਲ ਕਿ ਇਹਨੂੰ ਅਸੀਂ, ਮੈਂ ਇੱਕ ਚਮਚ, ਹਾਂ ਇੱਕ ਚਮਚ ਪਾ ਲਿਆ, ਇੱਕ ਚਮਚ ਦੇਸੀ ਘਿਓ ਮੈਂ ਪਾ ਲਿਆ ਹੋਇਆ। ਤੇ ਇਹਨੂੰ ਅਸੀਂ ਹੁਣ ਹੱਥ ਦੇ ਨਾਲ ਸਾਰੇ ਨੂੰ ਮਸਲ ਲਾਂਗੇ ਜੀ, ਮਿਕਸ ਕਰ ਲਵਾਂਗੇ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ। ਤੇ ਉਸ ਤੋਂ ਬਾਅਦ ਅਸੀਂ ਇਹਦੇ 'ਚ ਦੁੱਧ ਪਾਵਾਂਗੇ। ਇਹਦੇ ਵਿੱਚ ਤੁਸੀਂ ਚਾਹੋ ਡਰਾਈ ਫਰੂਟ ਵੀ ਪਾ ਸਕਦੇ ਹੋ, ਨਾਰੀਅਲ ਜਿਹੜਾ ਕ੍ਰਸ਼ ਕੀਤਾ ਹੋਇਆ ਮੈਂ ਪਾਇਆ ਉਹ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਜਿੰਨਾ ਵੀ ਤੁਹਾਨੂੰ ਪਸੰਦ ਆ ਜੀ। ਤੇ ਬਸ ਇਸ ਤਰ੍ਹਾਂ ਅਸੀਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ ਤਾਂ ਕਿ ਜਿਹੜਾ ਘਿਓ ਆ ਉਹ ਸਾਰੇ ਆਟੇ ਨੂੰ ਜਿਹੜਾ ਚੰਗੀ ਤਰ੍ਹਾਂ ਲੱਗ ਜਾਵੇ ਤੇ ਮਿਕਸ ਹੋ ਜਾਵੇ ਜੀ।
ਦੇਖੋ, ਜਿੱਦਾਂ ਇਸ ਤਰ੍ਹਾਂ ਹੋਣ ਲੱਗ ਜਾਵੇ ਨਾ, ਇਦਾਂ ਪੀਸ ਜੇ ਬਣਨ ਲੱਗ ਜਾਣ, ਤੇ ਫਿਰ ਸਮਝ ਲਓ ਕਿ ਜਿਹੜਾ ਆਪਣਾ ਘਿਓ ਆ ਸਾਰਾ ਮਿਕਸ ਹੋ ਗਿਆ ਹੋਇਆ ਜੀ ਵਿੱਚ। ਠੀਕ ਹੈ, ਹੁਣ ਅਸੀਂ ਇਹਦੇ 'ਚ ਪਾਵਾਂਗੇ ਦੁੱਧ। ਇਹਨੂੰ ਅਸੀਂ ਬਹੁਤ ਜ਼ਿਆਦਾ ਪਤਲਾ ਨਹੀਂ ਬਣਾਉਣਾ, ਜਿੱਦਾਂ ਅਸੀਂ ਮੈਦੇ ਨੂੰ ਮਲਦੇ ਆ ਨਾ ਉਵੇਂ। ਤੇ ਆਟੇ ਦੀ ਥਾਂ ਤੇ ਤੁਸੀਂ ਮੈਦਾ ਵੀ ਲੈ ਸਕਦੇ ਆ, ਪਰ ਇਹ ਤੇ ਫੇਮਸ ਆ ਨਾ ਆਟੇ ਦੇ ਬਿਸਕਿਟ, ਆਟੇ ਦੇ ਬਿਸਕਿਟ ਜਾਂ ਪੀਪੇ ਵਾਲੇ। ਠੀਕ ਹੈ, ਹੁਣ ਅਸੀਂ ਇਹ 'ਚ ਹਲਕਾ ਹਲਕਾ ਦੁੱਧ ਪਾਵਾਂਗੇ ਵੀ ਜਿਹਦੇ ਨਾਲ ਨਾ ਦੁੱਧ ਜ਼ਿਆਦਾ ਨਾ ਹੋ ਜਾਵੇ ਇਹਦੇ ਵਿੱਚ। ਤੁਸੀਂ ਚਾਹੋ ਤੇ ਇਲਾਚੀ ਪਾਊਡਰ ਪਾ ਸਕਦੇ ਹੋ, ਮੈਂ ਨਹੀਂ ਪਾਇਆ। ਤੁਸੀਂ ਚਾਹੋ ਤੇ ਰਿਫਾਈਨਡ ਆਇਲ ਪਾ ਸਕਦੇ ਹੋ, ਤੇ ਮੈਂ ਦੇਸੀ ਘਿਓ ਪਾ ਲਿਆ। ਬਸ ਇਸ ਤਰ੍ਹਾਂ ਅਸੀਂ ਇਹਨੂੰ ਚੰਗੀ ਤਰ੍ਹਾਂ ਇਕੱਠਾ ਕਰਨਾ ਹੈ ਜੀ। ਇਹ 'ਚ ਥੋੜ੍ਹਾ ਜਿਹਾ ਹੋਰ ਪਾਵਾਂਗੇ ਦੁੱਧ, ਬਿਲਕੁਲ ਹਲਕਾ ਜਿਹਾ, ਜ਼ਿਆਦਾ ਨਾ ਹੋ ਜੇ। ਬਸ ਆਟੇ ਦੀ ਤਰ੍ਹਾਂ ਬਣਾਉਣਾ ਅਸੀਂ ਇਹਨੂੰ, ਨਾ ਜ਼ਿਆਦਾ ਪਤਲਾ ਹੋਵੇ ਨਾ ਜ਼ਿਆਦਾ ਸਖਤੀ ਹੋਵੇ ਸਾਡਾ ਆਟਾ। ਬਿਲਕੁਲ ਹਲਕਾ ਜਿਹਾ ਮੈਂ ਫੇਰ ਲਗਾ ਰਹੀ, ਦੇਖੋ ਇਸ ਤਰ੍ਹਾਂ ਪਾਉਣਾ ਦੁੱਧ, ਇੱਕਦਮ ਨਹੀਂ ਅਸੀਂ ਪਾਉਣਾ। ਤੇ ਦੁੱਧ ਜਿਹੜਾ ਪਾਉਣਾ ਹੈ ਉਹ ਰੂਮ ਟੈਂਪਰੇਚਰ ਦਾ ਹੀ ਪਾਉਣਾ ਹੈ, ਫਰਿੱਜ ਵਾਲਾ ਠੰਡਾ ਦੁੱਧ ਨਹੀਂ ਪਾਉਣਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਬਸ ਇਸ ਤਰ੍ਹਾਂ ਅਸੀਂ ਇਹਨੂੰ ਚੰਗੀ ਤਰ੍ਹਾਂ ਮਸਲ ਦੇਣਾ ਹੈ। ਤੇ ਹੁਣ ਅਸੀਂ ਇਹਨੂੰ ਪੇੜੇ ਦੀ ਤਰ੍ਹਾਂ ਕਰਕੇ ਤੇ ਵੇਲ ਲੈਣਾ ਆ। ਇੱਥੇ ਹੀ ਮੈਂ ਨਾ ਸਲੈਬ ਨੂੰ ਸਾਫ਼ ਕਰਕੇ ਤੇ ਇੱਥੇ ਹੀ ਵੇਲੂੰਗੀ। ਆਹ ਦੇਖੋ ਤੁਸੀਂ, ਅਸੀਂ ਚੰਗੀ ਤਰ੍ਹਾਂ ਇਹਨੂੰ ਮਸਲ ਲਿਆ ਹੋਇਆ। ਤੁਸੀਂ ਚਾਹੋ ਤੇ ਚੀਨੀ ਜਿਹੜੀ ਆ ਉਹਨੂੰ ਪੀਸ ਕੇ ਵੀ ਪਾ ਸਕਦੇ ਹੋ। ਆਹ ਦੇਖੋ, ਮੈਂ ਇੱਦਾਂ ਮਸਲ ਕੇ ਰੱਖਿਆ ਹੋਇਆ ਆ। ਚਲੋ ਹੁਣ ਅਸੀਂ ਉੱਪਰ ਰੱਖਦੇ ਹਾਂ ਜੀ ਕੜਾਈ ਦੇਸੀ ਘਿਓ ਪਾ ਕੇ, ਇੱਧਰ ਅਸੀਂ ਬਿਸਕਿਟ ਤਿਆਰ ਕਰਾਂਗੇ। ਤੇ ਚਲੋ ਜੀ, ਅਸੀਂ ਹੁਣ ਅਸੀਂ ਆ ਲੈ ਲਿਆ ਹੋਇਆ ਜੀ ਪੇੜਾ। ਹੁਣ ਅਸੀਂ ਇਹਨੂੰ ਵੇਲਾਂਗੇ। ਇਹ ਹਾਫ ਹੀ ਲੈ ਲੈਂਦੇ ਹਾਂ ਜੀ, ਜ਼ਿਆਦਾ ਹੋ ਜਾਣਾ ਫਿਰ ਦੋ ਵਾਰੀ ਕਰ ਲੈਂਦੇ ਹਾਂ। ਠੀਕ ਹੈ, ਅਸੀਂ ਇਸ ਤਰ੍ਹਾਂ ਘਿਓ ਲਗਾ ਕੇ ਨਾ ਤੇ ਇਹਨੂੰ ਅਸੀਂ ਹੁਣ ਵੇਲਣਾ। ਦੂਸਰੀ ਸਾਈਡ ਸਾਡਾ ਜਿਹੜਾ ਘਿਓ ਵਾ ਗਰਮ ਹੋ ਰਿਹਾ ਆ।
ਹਾਂਜੀ ਫਰੈਂਡਸ, ਦੇਖੋ ਮੈਂ ਆ ਇੰਨਾ ਕੁ ਵੇਲਿਆ ਹੋਇਆ। ਪਹਿਲਾਂ ਮੈਂ ਤੁਹਾਨੂੰ ਕਿਹਾ ਨਾ, ਮੈਂ ਹਾਫ ਇੱਥੇ ਰੱਖ ਲਿਆ ਹੋਇਆ ਤੇ ਹਾਫ ਆਟਾ ਇੱਥੋਂ ਮੈਂ ਵੇਲ ਲਿਆ ਹੋਇਆ। ਤੁਸੀਂ ਲੈਣਾ ਕੋਈ ਛੋਟਾ ਜਿਹਾ ਕਿਸੇ ਚੀਜ਼ ਦਾ ਢੱਕਣ, ਜਾਂ ਜਿੰਨਾ ਵੀ ਤੁਸੀਂ ਵੱਡਾ ਬਣਾਉਣਾ ਹੋਵੇ, ਠੀਕ ਹੈ ਨਾ, ਬਿਸਕੁਟ ਦੀ ਸ਼ੇਪ ਦੇਣੀ ਹੋਵੇ ਉੱਦਾਂ ਹੀ। ਤੇ ਅਸੀਂ ਹੁਣ ਇਹਨੂੰ ਇਸ ਤਰ੍ਹਾਂ ਮੈਂ ਇਹਦੇ ਵਿੱਚੋਂ ਆਪਾਂ ਇੱਦਾਂ ਦਬਾ ਕੇ ਤੇ ਇੱਦਾਂ ਅਸੀਂ ਸ਼ੇਪ ਦੇ ਦੇਣੀ ਆ ਬਿਸਕਿਟ ਦੀ ਇਸ ਤਰ੍ਹਾਂ। ਤੇ ਆ ਜਿੱਦਾਂ ਅਸੀਂ ਬਾਹਰ ਕੱਢਾਂਗੇ ਬਿਸਕਿਟ ਇਸ ਤਰ੍ਹਾਂ, ਤੇ ਇਹਨਾਂ ਨੂੰ ਤੁਸੀਂ ਜਿੱਦਾਂ ਮਰਜ਼ੀ ਆਪ ਦੇਖੋ ਨਾ, ਇੱਦਾਂ ਇੱਦਾਂ ਕਰਕੇ ਵੀ ਸ਼ੇਪ ਦੇ ਸਕਦੇ ਹੋ, ਇੱਦਾਂ ਦਬਾ ਕੇ ਵੀ ਦੇ ਸਕਦੇ, ਜਿੱਦਾਂ ਮਰਜ਼ੀ ਦੇ ਦਿਓ। ਨਾਲੇ ਕਿ ਅੰਦਰ ਤੱਕ ਇਹ ਜਿਹੜੇ ਪੱਕ ਜਾਣਗੇ ਤੇ ਜਿੱਦਾਂ ਦਾ ਮਰਜ਼ੀ ਤੁਸੀਂ ਡਿਜ਼ਾਈਨ ਜਿਹੜਾ ਬਣਾ ਸਕਦੇ ਆ। ਉਧਰ ਸਾਡਾ ਜਿਹੜਾ ਘਿਓ ਆ ਗਰਮ ਹੋ ਗਿਆ ਹੋਇਆ ਵਾ, ਅਸੀਂ ਇਹਨਾਂ ਨੂੰ ਘਿਓ ਦੇ ਵਿੱਚ ਨਾਲ ਦੀ ਨਾਲ ਪਾ ਦਾਂਗੇ। ਫਿਰ ਅਸੀਂ ਅਗਲੇ ਜਿਹੜੇ ਬਿਸਕਿਟ ਆ ਫਿਰ ਉਹ ਵੀ ਤਿਆਰ ਕਰਾਂਗੇ। ਇਹ ਆ ਦੇਖੋ, ਇੱਦਾਂ ਅਸੀਂ ਹੁਣ ਕੜਾਹੀ ਦੇ ਵਿੱਚ ਮੈਂ ਪਾਉਂਗੀ। ਆ ਲਓ ਜੀ, ਆ ਲਓ, ਇਸ ਤਰ੍ਹਾਂ ਬਣਨਾ। ਆ ਲਓ ਜੀ, ਮੈਂ ਇੱਦਾਂ ਬਿਸਕਿਟ ਤੁਹਾਨੂੰ ਕੱਢ ਕੇ ਦਿਖਾਏ ਹੋਏ ਆ ਵਿੱਚੋਂ। ਤੇ ਚਲੋ ਹੁਣ ਅਸੀਂ ਕੜਾਹੀ 'ਚ ਪਾਉਂਦੇ ਆ। ਬਿਲਕੁਲ ਮੀਡੀਅਮ ਫਲੇਮ ਮੈਂ ਰੱਖਿਆ ਹੋਇਆ ਜੀ। ਦੇਖੋ, ਬਸ ਇਸ ਤਰ੍ਹਾਂ ਅਸੀਂ ਹੌਲੀ ਹੌਲੀ ਇਹਨਾਂ ਨੂੰ ਵਿੱਚ ਛੱਡ ਦਿੱਤਾ ਹੋਇਆ ਜੀ ਤੇਲ ਦੇ। ਅਸੀਂ ਅੱਗੇ ਹੋਰ ਬਣਾ ਲਵਾਂਗੇ। ਹਾਂਜੀ, ਦੇਖੋ ਜੀ, ਬਿਸਕਿਟ ਸਾਡੇ ਬਿਲਕੁਲ ਬਰਾਊਨ ਹੋ ਗਏ ਹੋਏ ਆ ਤੇ ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲੈਣਾ ਜੀ ਹੌਲੀ ਹੌਲੀ ਇਸ ਤਰ੍ਹਾਂ ਘਿਓ ਚੋਂ। ਤੇ ਬਿਲਕੁਲ ਹੀ ਸਲੋ ਫਲੇਮ ਤੇ ਬਣਾਏ ਆ ਜੀ, ਜ਼ਿਆਦਾ ਹਾਈ ਫਲੇਮ ਕਰ ਦੇਵਾਂਗੇ ਤੇ ਫਿਰ ਇਹਨਾਂ ਦਾ ਸੜਨ ਦਾ ਖਤਰਾ ਰਹਿੰਦਾ। ਬਹੁਤ ਹੀ ਵਧੀਆ ਜਿਹੜੇ ਬਿਸਕਿਟ ਆ ਜੀ, ਬਰਾਊਨ ਜੇ ਕਲਰ ਦੇ, ਲਾਈਟ ਬਰਾਊਨ। ਦੇਖੋ ਅੱਗੇ ਜੀ ਮੈਂ ਉਹਨਾਂ ਬਿਸਕਟਾਂ ਨੂੰ ਬਾਹਰ ਕੱਢ ਕੇ ਤੇ ਮੈਂ ਜਿਹੜੇ ਫਿਰ ਦੁਬਾਰਾ ਤੋਂ ਹੋਰ ਬਣਾਏ ਆ ਉਹਨਾਂ ਨੂੰ ਵੀ ਵਿੱਚ ਪਾ ਰਹੀ ਹਾਂ। ਇਸ ਤਰ੍ਹਾਂ ਹੀ ਬਣਾ ਕੇ ਸਾਰੇ ਅਸੀਂ ਤੇ ਇੰਨੇ ਕੁ ਇੱਕ ਕਟੋਰੀ ਦੇ ਨਾਲ ਮਤਲਬ ਇੰਨੇ ਸਾਰੇ ਬਿਸਕਿਟ ਬਣ ਗਏ ਹੋਏ ਆ। ਬਾਕੀ ਤੁਸੀਂ ਜਿੰਨੇ ਵੀ ਬਣਾਉਣੇ ਚਾਹੋ ਬਣਾ ਸਕਦੇ ਹੋ। ਘਰ ਦੇ ਵਿੱਚ ਬਹੁਤ ਵਧੀਆ ਬਿਸਕਿਟ ਕ੍ਰਿਸਪੀ ਜਿਹੇ ਬਣ ਕੇ ਤਿਆਰ ਹੁੰਦੇ ਆ ਜੀ, ਟੇਸਟੀ ਵੀ ਹੁੰਦੇ ਆ, ਨਾਲੇ ਸਾਨੂੰ ਪਤਾ ਹੈ ਨਾ ਅਸੀਂ ਕਿੱਦਾਂ ਬਣਾਇਆ ਵਾ, ਕੋਈ ਵੀ ਮਤਲਬ ਕਿੱਦਾਂ ਦੀ ਸਾਡੀ ਜਿਹੜੀ ਸਾਫ਼ ਸਫਾਈ, ਕੋਈ ਗੰਦਗੀ ਨਹੀਂ ਆ। ਇਸ ਲਈ ਘਰੇ ਹੀ ਬਣਾਉਣੀ ਚਾਹੀਦੀ ਹੈ ਜੀ ਚੀਜ਼।
ਦੇਖੋ ਜੀ, ਸਾਡੇ ਬਿਸਕਿਟ ਬਣ ਕੇ ਤਿਆਰ ਨੇ ਜੀ ਤੇ ਬਹੁਤ ਹੀ ਵਧੀਆ ਬਣੇ ਨੇ। ਆ ਦੇਖੋ ਜੀ, ਬਹੁਤ ਵਧੀਆ ਕ੍ਰਿਸਪੀ ਜਿਹੇ ਬਿਸਕਿਟ ਬਣ ਕੇ ਸਾਡੇ ਤਿਆਰ ਹੋਏ ਆ ਤੇ ਇਹਦੇ ਵਿੱਚੋਂ ਸਾਨੂੰ ਉਹਦਾ ਟੇਸਟ ਆ ਰਿਹਾ ਕੋਕੋਨਟ ਦਾ, ਕਿਉਂਕਿ ਅਸੀਂ ਕੋਕੋਨਟ ਦਾ ਕ੍ਰਸ਼ ਵਿੱਚ ਪਾਇਆ ਹੋਇਆ ਸੀਗਾ, ਜਿਹਨੂੰ ਕਿ ਬਰੂਦਾ ਕਹਿੰਦੇ ਆ, ਬਰਾਦਾ ਕਹਿ ਦਿੰਦੇ ਹਨ ਸ਼ਾਇਦ, ਇੱਦਾਂ ਕੁਛ ਕਹਿੰਦੇ ਆ ਨਾਰੀਅਲ ਦਾ। ਮੈਂ ਤੇ ਨਾਰੀਅਲ ਦਾ ਕ੍ਰਸ਼ ਕਹਿ ਦਿੰਦੀ ਹਾਂ ਨਾ, ਕਿ ਮੈਂ ਉਹ ਪਾਇਆ ਹੋਇਆ ਵਿੱਚ ਇਹਦੇ। ਤੇ ਬਾਕੀ ਤੁਸੀਂ ਦੱਸਣਾ ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗੀ, ਟਰਾਈ ਜ਼ਰੂਰ ਕਰਨਾ। ਬਹੁਤ ਵਧੀਆ ਸਾਡੇ ਬਣ ਕੇ ਬਿਸਕਿਟ ਇੱਦਾਂ ਤਿਆਰ ਹੁੰਦੇ ਆ ਜੀ। ਤੇ ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you ਜੀ।